ਸਤਿ ਸ਼੍ਰੀ ਅਕਾਲ ਦੋਸਤੋ, ਕਦੇ ਤੁਸੀਂ ਸੋਚਿਆ ਸਮਾਂ ਕਿੰਨੀ ਤੇਜ਼ੀ ਨਾਲ ਲੰਘ ਜਾਂਦਾ ਹੈ? ਕੱਲ੍ਹ ਜਿਹੜਾ ਦਿਨ ਤੁਸੀਂ ਕੱਲ੍ਹ ਕਰ ਲਵਾਂਗਾ ਕਿਹਾ ਸੀ, ਉਹ ਕੱਲ੍ਹ ਅੱਜ ਆ ਗਿਆ ਹੈ ਤੇ ਅੱਜ ਵੀ ਕੰਮ ਬਾਕੀ ਨੇ। ਦੋਸਤੋ, ਜ਼ਿੰਦਗੀ ਇੱਕ ਰੇਲ ਗੱਡੀ ਵਾਂਗ ਹੈ ਜਿਹੜੀ ਕਿਸੇ ਦਾ ਇੰਤਜ਼ਾਰ ਨਹੀਂ ਕਰਦੀ। ਜਿਹੜਾ ਚੜ੍ਹ ਗਿਆ, ਉਹ ਮੰਜ਼ਿਲ ਤੱਕ ਪਹੁੰਚ ਗਿਆ ਤੇ ਜਿਹੜਾ ਰੁਕ ਗਿਆ, ਉਹ ਸਿਰਫ ਪਲੇਟਫਾਰਮ 'ਤੇ ਹੀ ਰਹਿ ਗਿਆ। ਦੋਸਤੋ, ਇਹ ਕਹਾਣੀ ਹੈ ਰਣਜੀਤ ਸਿੰਘ ਦੀ। ਰਣਜੀਤ ਇੱਕ ਆਮ ਲੜਕਾ ਸੀ, ਸੁਪਨੇ ਵੱਡੇ ਪਰ ਆਦਤਾਂ ਢਿੱਲੀਆਂ। ਹਰ ਕੰਮ ਲਈ ਕਹਿੰਦਾ, ਕੱਲ੍ਹ ਕਰਾਂਗਾ, ਕੱਲ੍ਹ ਕਦੇ ਆਇਆ ਹੀ ਨਹੀਂ। ਉਸ ਦੇ ਪਿਤਾ ਅਕਸਰ ਕਹਿੰਦੇ, ਪੁੱਤ, ਸਮਾਂ ਕਿਸੇ ਲਈ ਨਹੀਂ ਰੁਕਦਾ। ਪਰ ਉਹ ਹੱਸ ਕੇ ਕਹਿੰਦਾ, ਥੋੜ੍ਹਾ ਸਮਾਂ ਹੋਰ ਹੈ ਜੀ। ਸਾਲ ਲੰਘ ਗਏ, ਪਰ ਰਣਜੀਤ ਦੀ ਜ਼ਿੰਦਗੀ ਉੱਥੇ ਦੀ ਉੱਥੇ ਰਹਿ ਗਈ। ਇੱਕ ਦਿਨ ਉਸ ਦਾ ਪੁਰਾਣਾ ਦੋਸਤ ਮਿਲਿਆ। ਹੁਣ ਉਹ ਆਪਣਾ ਬਿਜ਼ਨਸ ਚਲਾ ਰਿਹਾ ਸੀ। ਲੋਕ ਉਸ ਦੀ ਇੱਜ਼ਤ ਕਰਦੇ ਸਨ। ਰਣਜੀਤ ਨੇ ਪੁੱਛਿਆ, ਯਾਰ, ਤੂੰ ਇਹ ਸਭ ਕਿਵੇਂ ਕਰ ਲਿਆ? ਦੋਸਤ ਨੇ ਹੱਸ ਕੇ ਕਿਹਾ, ਮੈਂ ਕੱਲ੍ਹ ਦਾ ਇੰਤਜ਼ਾਰ ਕਰਨਾ ਛੱਡ ਦਿੱਤਾ। ਹਰ ਦਿਨ ਨੂੰ ਆਪਣਾ ਆਖਰੀ ਦਿਨ ਮੰਨ ਕੇ ਜੀਣਾ ਸ਼ੁਰੂ ਕਰ ਦਿੱਤਾ। ਉਹ ਗੱਲ ਰਣਜੀਤ ਦੇ ਦਿਲ ਵਿੱਚ ਤੀਰ ਵਾਂਗ ਲੱਗੀ। ਉਸਨੇ ਉਸੇ ਦਿਨ ਨਿਰਣਾ ਲਿਆ, ਹੁਣ ਮੈਂ ਸਮੇਂ ਦੇ ਨਾਲ ਦੌੜਾਂਗਾ, ਸਮੇਂ ਦੇ ਪਿੱਛੇ ਨਹੀਂ। ਉਸਨੇ ਛੋਟੀਆਂ ਆਦਤਾਂ ਬਦਲਣੀਆਂ ਸ਼ੁਰੂ ਕੀਤੀਆਂ। ਸਵੇਰੇ ਜਲਦੀ ਉੱਠਣਾ, ਮੋਬਾਈਲ ਤੋਂ ਦੂਰ ਰਹਿਣਾ ਤੇ ਹਰ ਦਿਨ ਨਵਾਂ ਟੀਚਾ ਬਣਾਉਣਾ। ਕੁਝ ਮਹੀਨਿਆਂ ਬਾਅਦ ਉਸਦੀ ਜ਼ਿੰਦਗੀ ਬਦਲਣ ਲੱਗੀ। ਹੁਣ ਲੋਕ ਕਹਿੰਦੇ, ਰਣਜੀਤ ਦਾ ਸਟਾਈਲ ਹੀ ਵੱਖਰਾ ਹੈ। ਪਰ ਉਸਨੇ ਹਮੇਸ਼ਾ ਇੱਕ ਗੱਲ ਯਾਦ ਰੱਖੀ, ਸਮਾਂ ਮੇਰਾ ਨਹੀਂ, ਮੈਂ ਸਮੇਂ ਦਾ ਹਾਂ। ਦੋਸਤੋ, ਅਸੀਂ ਸਭ ਕਈ ਵਾਰ ਸੋਚਦੇ ਹਾਂ, ਹੋ ਜਾਵੇਗਾ, ਸਮਾਂ ਹੈ। ਪਰ ਸੱਚ ਇਹ ਹੈ, ਸਮਾਂ ਕਿਸੇ ਲਈ ਨਹੀਂ ਰੁਕਦਾ।
ਜੀਵਨ ਦੀ ਸਭ ਤੋਂ ਵੱਡੀ ਸਫਲਤਾ ਇਹ ਨਹੀਂ ਕਿ ਤੁਸੀਂ ਕਿੰਨੇ ਕਮਾਏ।
ਜਿਹੜਾ ਬਦਲਦਾ ਨਹੀਂ, ਉਹ ਪਿੱਛੇ ਰਹਿ ਜਾਂਦਾ ਹੈ, ਬਲਕਿ ਇਹ ਹੈ ਕਿ ਤੁਸੀਂ ਸਮੇਂ ਨੂੰ ਕਿੰਨਾ ਸਹੀ ਵਰਤਿਆ, ਤੁਸੀਂ ਸਮੇਂ ਦੀ ਕਿੰਨੀ ਸਹੀ ਵਰਤੋਂ ਕੀਤੀ। ਆਪਣੇ ਦਿਨ ਦੀ ਸ਼ੁਰੂਆਤ ਕ੍ਰਿਤੱਗਤਾ ਨਾਲ ਕਰੋ, ਮਿਹਨਤ ਨਾਲ ਜੀਓ ਤੇ ਯਾਦ ਰੱਖੋ, ਕੱਲ੍ਹ ਨਹੀਂ ਆਉਂਦਾ, ਸਿਰਫ ਅੱਜ ਹੀ ਹੈ। ਸਮਾਂ ਸਭ ਤੋਂ ਵੱਡੀ ਦੌਲਤ ਹੈ। ਜਿਸ ਨੇ ਇਸ ਦੀ ਕਦਰ ਕੀਤੀ, ਉਸਨੇ ਜ਼ਿੰਦਗੀ ਨੂੰ ਜਿੱਤ ਲਿਆ।
ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ
ਲੱਗੀ ਹੋਵੇ ਤਾਂ ਇਸ ਨੂੰ ਹੋਰਾਂ ਨਾਲ ਸ਼ੇਅਰ ਜ਼ਰੂਰ ਕਰੋ, ਤਾਂ ਜੋ ਉਹ ਵੀ ਸਮੇਂ ਦੀ ਕਦਰ ਕਰ ਸਕਣ। ਮਿਹਨਤ ਕਰੋ, ਵਿਸ਼ਵਾਸ ਰੱਖੋ ਤੇ ਹਾਰ ਕਦੇ ਨਾ ਮੰਨੋ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ, ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਤਿ ਸ਼੍ਰੀ ਅਕਾਲ ਤੇ ਧੰਨਵਾਦ।